ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਅਸੀਂ ਜੋ ਕੋਟਕਪੂਰੇ ਬਠਿੰਡਾ ਰੋਡ ਤੋਂ ਬਹਿਬਲ ਨੂੰ ਸੜਕ ਜਾਂਦੀ ਹੈ, ਅਸੀਂ ਪਿਛਲੇ ਸਾਲ ਇਹਦੇ ਤੇ ਛੇ ਟਾਹਲੀਆਂ ਲਾਈਆਂ ਸੀ, ਉਹ ਕਾਮਯਾਬ ਹੋ ਗਈਆਂ ਤੇ ਚਾਰ ਰੁੱਖ ਅਸੀਂ ਇਸ ਤੇ ਲਾ ਤੇ ਆ। ਵੇਖ ਸਕਦੇ ਤੁਸੀਂ, ਐਤਕੀਂ ਨਿੰਮ ਲਾਈ ਅਸੀਂ, ਆਹ ਵੇ, ਆਹ ਪਾਣੀ ਪਾਇਆ ਪਿਆ, ਨਿੰਮ ਹੋ ਗਈ। ਚਾਰ ਇਸ ਰੋਡ ਤੇ ਅਸੀਂ ਐਤਕੀਂ ਲਾ ਦੇ। ਆਹ ਪਿਛਲੇ ਸਾਲ ਦੇ ਬੂਟੇ ਆ, ਵੇਖ ਸਕਦੇ ਤੁਸੀਂ, ਆਹ ਪਿਛਲੇ ਸਾਲ ਦੇ ਆਹ ਟਾਹਲੀਆਂ ਜਿਹੜੀਆਂ ਅਸੀਂ ਆਪਦੇ ਹੱਥੀਂ ਲਾਈਆਂ, ਹੱਥੀਂ ਅਸੀਂ ਇਹਨਾਂ ਨੂੰ ਪਾਣੀ ਪਾਇਆ। ਤੇ ਉਦੋਂ ਬਾਅਦ ਅਸੀਂ ਦੂਜੇ ਪਾਸੇ ਤੁਹਾਨੂੰ ਤਸਵੀਰ ਵਿਖਾ ਰਹੇ ਹਾਂ, ਇੱਧਰਲੇ ਪਾਸੇ। ਇਹ ਨਰੇਗਾ ਮਜ਼ਦੂਰਾਂ ਦੇ ਅਧੀਨ ਲਵਾਏ ਗਏ ਸੀ ਪੇੜ ਪੌਦੇ ਜਿਹੜੇ ਆਹ ਬੂਟੇ ਆ ਜਿਹੜੇ, ਇਹ ਨਰੇਗਾ ਮਜ਼ਦੂਰਾਂ ਦੇ ਅਧੀਨ ਲਵਾਏ ਗਏ ਸੀ ਆਹ ਪੇੜ ਪੌਦੇ ਜਿਹੜੇ ਆਹ ਤੁਸੀਂ ਦੇਖ ਸਕਦੇ ਹੋ। ਤੇ ਇਹ ਅੱਗ ਪੈ ਗਈ, ਸੁੱਕ ਗਏ। ਤੇ ਜਿਹੜੇ ਬਹਿਬਲ ਕਲਾਂ ਦੇ ਨਰੇਗਾ ਮਜ਼ਦੂਰ ਹੈ, ਵੇਖੋ ਇਹਨਾਂ ਨੂੰ ਉਹਨਾਂ ਨੇ ਪੈਸੇ ਲੈ ਕੇ ਲਾਇਆ, ਟੋਆ ਵੀ ਪੈਸੇ ਲੈ ਕੇ ਪੱਟਿਆ, ਪਾਣੀ ਵੀ, ਬੂਟਾ ਵੀ ਪੈਸੇ ਲੈ ਕੇ ਲਾਇਆ ਤੇ ਵੱਢਣ ਵੇਰੀ ਉਹ ਮੁਗਤ ਆ ਗਏ, ਵੱਢ ਕੇ ਲੈ ਗਏ। ਉਹਨਾਂ ਦਾ ਕੀ ਫਰਜ਼ ਬਣਦਾ ਵੀ ਇਹ ਬੂਟਾ ਸੁੱਕ ਗਿਆ ਤੇ ਉਹ ਥੋੜ੍ਹੀ ਜਿਹੀ ਵਿੱਥੀ ਤੇ ਇੱਕ ਨਵਾਂ ਬੂਟਾ ਵੀ ਲਾ ਸਕਦੇ ਆ, ਵੀ ਜੇ ਉਹਨਾਂ ਨੂੰ ਵਾਤਾਵਰਨ ਦੇ ਨਾਲ ਪਿਆਰ ਹੋਵੇ। ਵੇਖੋ, ਅਸੀਂ ਇਸ ਰੋਡ ਦੇ ਉੱਤੇ 10 ਬੂਟੇ ਤਿਆਰ ਕਰਤੇ ਜਿਹੜਾ ਬਹਿਬਲ ਨੂੰ ਜਾਂਦਾ ਹੈ। ਤੇ ਇਹ ਨਰੇਗਾ ਮਜ਼ਦੂਰ ਵੇਖ ਲਓ ਵੀ ਤੁਸੀਂ ਸਰਕਾਰਾਂ ਦੇ ਕੰਮ ਦੇਖ ਲਓ, ਲਾਏ ਪੈਸੇ ਲੈ ਕੇ ਤੇ ਵੱਢ ਕੇ ਉਹ ਮੁਗਤੀ ਲਈ ਜਾਂਦੇ। ਇਹ ਲੋਕ ਰੰਗਲਾ ਪੰਜਾਬ ਬਣਾਉਣਗੇ? ਰੰਗਲੇ ਪੰਜਾਬ ਬਣਾਉਣ ਦੇ ਵਿੱਚ ਕੁਝ ਥੋੜ੍ਹੇ ਜਿਹੇ ਲੋਕਾਂ ਦਾ ਯੋਗਦਾਨ ਆ, ਸਾਰੇ ਲੋਕਾਂ ਦਾ ਯੋਗਦਾਨ ਨਹੀਂ। ਅਸੀਂ ਤੁਹਾਨੂੰ ਵਿਖਾ ਸਕਦੇ ਹਾਂ, ਆਹ ਵੇਖ ਸਕਦੇ ਆ ਤੁਸੀਂ, ਹੋ ਤੱਕ ਸਾਰੇ ਬੂਟੇ ਮਤਲਬ ਵੀ ਪੈਸੇ ਲੈ ਕੇ ਲਾਏ ਸੀ, ਸਾਰੇ ਸੁੱਕ ਗਏ, ਵਿਹਲਾ ਹੋ ਗਿਆ। ਤਾਂ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਇਹ ਵੱਢਣ ਵਾਲਿਆਂ ਦੇ ਕੋਲੇ ਤਾਂ ਉਹਨਾਂ ਦੇ ਕੋਲੇ ਸਮਾਂ ਤੇ ਇੱਕ ਦਿਨ ਵੀ ਉਹ ਮੁਗਤ ਪਾਣੀ ਪਾਉਣ ਨਹੀਂ ਆਏ ਵੀ ਇਹ ਵੱਡੇ ਹੋਣਗੇ, ਚੱਲ ਡਾਹਣਾ ਅਸੀਂ ਤੋੜ ਕੇ ਲਿਜਾਵਾਂਗੇ। ਸਵਾਲ ਹੀ ਪੈਦਾ ਨਹੀਂ। ਇਹ ਸਵਾਰਥੀ ਲੋਕ ਹੈ। ਅਸੀਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਵੀ ਤੁਸੀਂ ਸਾਰਾ ਦੋਸ਼ ਸਰਕਾਰਾਂ ਤੇ ਦੇਈ ਜਾਂਦੇ ਆ, ਸਰਕਾਰਾਂ ਤੇ ਦੋਸ਼ ਲਾਈ ਜਾਂਦੇ ਤੇ ਇਹਨਾਂ ਵੱਲ ਕੌਣ ਧਿਆਨ ਦੇਊਗਾ ਜਿਹੜੇ ਸੁੱਕ ਗਏ ਤੇ ਮੁੜ ਕੇ ਵੱਢ ਕੇ ਲੋਕ ਮੁਗਤ ਲੈ ਜਾਂਦੇ ਆ। ਤਾਂ ਅਸੀਂ ਪੈਸੇ ਬਿਨਾਂ ਮੁਗਤ ਬੂਟੇ ਲਾਏ ਆਪਣੇ ਗੁਰੂ ਦੇ ਜਨਮ ਦਿਹਾੜੇ ਤੇ, ਇਹ ਪੈਸੇ ਲੈ ਕੇ ਲਾਉਂਦੇ ਆ, ਇਹ ਪਾਲ ਨਹੀਂ ਸਕਦੇ। ਅਸੀਂ ਚਾਹੁੰਦੇ ਆ ਕਿ ਅਸੀਂ ਇਹ ਮੁਗਤ ਲਾ ਕੇ ਪਾਲੇ ਆ। ਸਾਡੇ ਤੇ ਲੋਕਾਂ ਵਿੱਚ ਆਹ ਫਰਕ ਹੈ, ਸਾਡੇ ਗੁਰੂ ਦੀ ਸਿੱਖਿਆ ਵਿੱਚ ਆਹ ਫਰਕ ਹੈ। ਜਿਹੜੇ ਲੋਕ ਸਾਡੇ ਗੁਰੂ ਤੇ ਦੋਸ਼ ਲਾਉਂਦੇ ਆ, ਸਬੂਤ ਵਿਖਾ ਰਹੇ ਅਸੀਂ ਕਿ ਸੁੱਕੇ ਪਏ ਆ। ਅਸੀਂ ਉਹ ਬੂਟੇ ਆਪਣੇ ਗੁਰੂ ਦੀ ਸਿੱਖਿਆ ਤੇ ਚੱਲਦੇ ਹੋਏ ਅਸੀਂ ਲਾ ਕੇ ਵਿਖਾਤੇ, 10 ਬੂਟੇ ਇਸ ਰੋਡ ਦੇ ਉੱਤੇ ਲਾ ਕੇ ਤਿਆਰ ਕਰਤੇ, ਇਕੱਲਿਆਂ ਨੇ 10 ਬੂਟੇ। ਤੇ ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ ਹੋਵੇ, ਮਾਫੀ ਚਾਹੁੰਦੇ ਆ। ਤੇ ਅਸੀਂ ਜੰਗਲਾਤ ਮਹਿਕਮੇ ਨੂੰ ਵੀ ਬੇਨਤੀ ਕਰਦੇ ਹਾਂ ਵੀ ਪਹਿਲਾਂ ਰੁੱਖਾਂ ਦਾ ਸਰਵਾ ਕਰੇ ਵੀ ਕਿੰਨੇ ਲਾਏ ਤੇ ਕਿੰਨੇ ਸਾਲ 'ਚ ਕਾਮਯਾਬ ਹੋਏ, ਇਹਨਾਂ ਦਾ ਵੀ ਸਰਕਾਰ ਸਰਵਾ ਕਰਾਵੇ, ਪਤਾ ਲੱਗੇ ਵੀ 10,000 ਬੂਟਾ ਲਾਇਆ, 8000 ਤਾਂ ਕਾਮਯਾਬ ਹੋਵੇ। ਜੇ ਮਤਲਬ ਵੀ 5000 ਜਾਂ 2000 ਹੀ ਰਹਿ ਗਏ ਤਾਂ ਉਹਦਾ ਫਾਇਦਾ ਕੀ? ਇਹਦੇ ਤੇ ਖਰਚਾ ਹੁੰਦਾ, ਸਰਕਾਰ ਵੀ ਇਸ ਪਾਸੇ ਗੌਰ ਕਰੇ। ਇੰਨਾ ਕੁਝ ਕਹਿੰਦੇ, ਜੇ ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ, ਮਾਫੀ ਚਾਹੁੰਦੇ ਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਪਤਾ ਲੱਗੇ ਪੰਜਾਬ ਦੇ ਲੋਕਾਂ ਨੂੰ ਕਿ ਅਸੀਂ ਕਿੰਨਾ ਕੁ ਵਾਤਾਵਰਨ ਨੂੰ ਕੁਝ ਦੇ ਰਹੇ ਹਾਂ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ ਜੀ।